ਵੈਲਿਊ ਸਾਡੇ ਲਈ ਇੱਕ ਇੱਕ ਮੈਂਬਰ ਦੀ ਜਿਹੜੀ ਅਹਿਮੀਅਤ ਹੈ, ਇੱਕ ਇੱਕ ਸਬਸਕ੍ਰਾਈਬਰ ਦੀ ਜਿਹੜੀ ਅਹਿਮੀਅਤ, ਉਹ ਬਹੁਤ ਵੈਲਿਊਏਬਲ ਹੈ, ਕਿਉਂਕਿ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਵੀ ਅਸੀਂ ਵੀ ਇਸ ਤਰੀਕੇ ਦੇ ਨਾਲ ਇੰਨੀ ਜਲਦੀ ਇਸ ਇੱਕ ਆਪਣੇ ਆਪ ਨੂੰ ਮੁਕਾਮ 'ਤੇ ਲੈ ਆਵਾਂਗੇ ਕਿ ਜਿਸ ਦੇ ਵਿੱਚ ਸਾਨੂੰ ਇੱਕ ਇੱਕ ਸਾਡੀ ਪਹਿਚਾਣ ਬਣ ਜੂਗੀ। ਪੰਜ ਹਜ਼ਾਰ ਦਾ ਪਰਿਵਾਰ ਹੈ ਅਤੇ ਵਿਊ ਬਹੁਤ ਵਧੀਆ ਆ ਰਹੇ ਨੇ, ਤੁਸੀਂ ਬਹੁਤ ਚੰਗਾ ਰਿਸਪੋਂਸ ਦੇ ਰਹੇ ਹੋ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਕਿ ਹਰ ਉਸ ਤਰੀਕੇ ਦੇ ਨਾਲ ਹਰ ਉਸ ਸ਼ਖਸ ਦੀ ਗੱਲ, ਹਰ ਤੁਹਾਡਾ ਜਿਹੜਾ ਦਿੱਤਾ ਹੋਇਆ ਫੀਡਬੈਕ ਹੁੰਦਾ, ਹਰ ਕਮੈਂਟ ਤੁਹਾਡਾ ਮੈਂ ਪੜ੍ਹਦਾ, ਹਰ ਕਮੈਂਟ 'ਤੇ ਚਾਹੇ ਉਸ 'ਤੇ ਹੁਣ ਕਿਉਂਕਿ ਬਹੁਤ ਜ਼ਿਆਦਾ ਕਮੈਂਟ ਆਉਣ ਲੱਗ ਗਏ, ਉਹਦਾ ਰਿਪਲਾਈ ਜਾਂ ਉਸ ਨੂੰ ਉਹਦੇ 'ਤੇ ਆਪਣਾ ਰਿਐਕਸ਼ਨ ਦੇਣਾ ਔਖਾ ਹੁੰਦਾ, ਪਰ ਮੈਂ ਬਹੁਤ ਕੋਸ਼ਿਸ਼ ਕਰਦਾ ਕਿ ਹਰ ਕਮੈਂਟ ਪੜ੍ਹਿਆ ਜਾਵੇ, ਚਾਹੇ ਉਹ ਚੰਗਾ ਹੋਵੇ, ਚਾਹੇ ਉਹ ਮਾੜਾ ਹੋਵੇ, ਚਾਹੇ ਉਹ ਸਾਡੇ ਹੱਕ 'ਚ ਹੋਵੇ, ਚਾਹੇ ਉਹ ਸਾਡੇ ਉਲਟ ਹੋਵੇ। ਮੈਂ ਜ਼ਰੂਰ ਕੋਸ਼ਿਸ਼ ਕਰਦਾ ਕਿ ਉਹ ਕਮੈਂਟ ਪੜ੍ਹਾਂ। ਤੁਸੀਂ ਪੰਜ ਹਜ਼ਾਰ ਪਰਿਵਾਰ ਦਾ ਜਿਹੜਾ ਸਬਸਕ੍ਰਾਈਬਰ ਦਾ ਪਰਿਵਾਰ ਦਿੱਤਾ, ਉਹਦੇ ਲਈ ਤੁਹਾਡਾ ਸ਼ੁਕਰਾਨਾ ਮੈਂ ਕਰ ਹੀ ਨਹੀਂ ਸਕਦਾ। ਪਲੀਜ਼ ਜਿੰਨੇ ਵੀ ਵੀਰ ਮੇਰੇ ਵੇਖ ਰਹੇ ਆ ਸਾਨੂੰ, ਉਹ ਕਿਰਪਾ ਕਰਕੇ ਜ਼ਰੂਰ ਇਹ ਆਪਣੇ ਆਪਣੇ ਥਾਂ ਤੋਂ ਜ਼ਰੂਰ ਲਿਖ ਦਿਓ ਕਿ ਤੁਸੀਂ ਕਿੱਥੋਂ ਸਾਨੂੰ ਦੇਖ ਰਹੇ ਹੋ, ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਤਾਂ ਇੱਕ ਰਿਲੇਸ਼ਨ ਬਣ ਜਾਏ। ਮੈਂ ਹਰ ਵਾਰ ਕੋਸ਼ਿਸ਼ ਕਰਿਆ ਕਰੂੰਗਾ ਕਿ ਹਫਤੇ ਦੇ ਵਿੱਚ ਇੱਕ ਵਾਰ ਤੁਹਾਡੇ ਰੂਬਰੂ ਹੋਇਆ ਕਰਾਂ, ਲਾਈਵ ਜ਼ਰੂਰ ਤੁਹਾਡੇ ਨਾਲ ਜੁੜਿਆ ਕਰਾਂ। ਇਸ ਲਈ ਮੇਰੀ ਕੋਸ਼ਿਸ਼ ਹੈ ਕਿ ਹੁਣ ਪਿਛਲੇ ਇੱਕ ਹਫਤੇ ਤੋਂ ਦਸ ਤਰੀਕ ਤੋਂ ਲੈ ਕੇ ਹੁਣ ਅੱਜ ਤੇਈ ਤਰੀਕ ਹੋ ਗਈ, ਬਾਰਾਂ ਤੇਰਾਂ ਦਿਨ ਹੋ ਚੁੱਕੇ ਨੇ ਸਾਡੀਆਂ ਵੀਡੀਓ ਨਹੀਂ ਆਈਆਂ। ਇਸ ਲਈ ਉਹਦੇ ਲਈ ਮੈਂ ਮਾਫੀ ਚਾਹੁੰਦਾ ਅਤੇ ਮੇਰੀ ਅੱਗੇ ਤੋਂ ਹੁਣ ਪ੍ਰੋਮਿਸ ਹੈ ਕਿ ਹੁਣ ਅਗਲੇ ਦੋ ਚਾਰ ਦਿਨਾਂ ਤੋਂ ਇਹ ਸਿਸਟਮ, ਇਹ ਸਿਲਸਿਲਾ ਰੈਗੂਲਰ ਫਿਰ ਤੋਂ ਚੱਲ ਪਊਗਾ। ਇਸ ਲਈ ਮੈਂ ਲਾਈਵ ਆ ਕੇ ਦੱਸਣਾ ਵੀ ਚਾਹੁੰਦਾ ਸੀਗਾ ਕਿ ਕੋਈ ਮੇਰੇ ਨਿੱਜੀ ਕਾਰਨ ਸੀ, ਕੋਈ ਮੇਰੇ ਨਿੱਜੀ ਰੁਝੇਵੇਂ ਹੋਣ ਕਰਕੇ ਮੈਂ ਆਪਣੀਆਂ ਜਿਹੜੀਆਂ ਵੀਡੀਓ ਹੈ ਉਹ ਨਹੀਂ ਤੁਹਾਡੇ ਤੱਕ ਪਹੁੰਚਾ ਸਕਿਆ, ਪਰ ਹੁਣ ਅਗਲੇ ਇੱਕ ਦੋ ਦਿਨਾਂ ਤੱਕ ਅਸੀਂ ਆਪਣਾ ਇਹ ਸਿਲਸਿਲਾ ਦੁਬਾਰਾ ਸ਼ੁਰੂ ਕਰ ਦਿਆਂਗੇ। ਆਪਣਾ ਜ਼ਰੂਰ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਪੰਜ ਹਜ਼ਾਰ ਪਰਿਵਾਰ ਦਾ ਸਬਸਕ੍ਰਾਈਬਰ ਦਾ ਜਿਹੜਾ ਤੁਸੀਂ ਪਰਿਵਾਰ ਦਿੱਤਾ, ਉਹਦੇ ਲਈ ਬਹੁਤ ਬਹੁਤ ਸ਼ੁਕਰਾਨਾ। ਵੀਡੀਓ ਨੂੰ ਇਸ ਨੂੰ ਲਾਈਕ ਵੀ ਕਰ ਦਿਓ ਅਤੇ ਆਪਣਾ ਜ਼ਰੂਰ ਇਹ ਦੱਸ ਦਿਓ ਕਿ ਤੁਸੀਂ ਕਿੱਥੋਂ ਕਿੱਥੋਂ ਸਾਨੂੰ ਦੇਖਦੇ ਹੋ, ਜੁੜੇ ਸਾਡੇ ਨਾਲ ਜੁੜੇ ਹੋ, ਸਾਡਾ ਇੱਕ ਪਰਿਵਾਰ ਦਾ ਹਿੱਸਾ ਬਣੇ ਹੋ, ਸਾਡੀ ਹੌਸਲਾ ਅਫਜ਼ਾਈ ਕਰਦੇ ਹੋ। ਤੁਸੀਂ ਜ਼ਰੂਰ ਇਹ ਕਿਰਪਾ ਕਰਕੇ ਦੱਸੋ ਕਿ ਤੁਸੀਂ ਜੁੜੇ ਕਿਹੜੇ ਕਿਹੜੇ ਸ਼ਹਿਰਾਂ ਤੋਂ। ਇਹ ਕਮੈਂਟ ਜ਼ਰੂਰ ਸਾਨੂੰ ਦੱਸਿਓ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਇਹ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ ਜੇ। ਅਤੇ ਜਿਹੜੇ ਸੁਝਾਅ ਤੁਹਾਡੇ ਆਉਂਦੇ ਆ ਉਹ ਵੀ ਮੈਂ ਉਹ ਵੀ ਮੈਂ ਸਿਰ ਮੱਥੇ ਮੰਨਦਾ, ਉਹ ਹਰ ਵੀਡੀਓ 'ਚ ਕੋਸ਼ਿਸ਼ ਕਰੂੰਗਾ ਕਿ ਅੱਗੇ ਤੋਂ ਜਿਹੜੇ ਸੁਝਾਅ ਤੁਹਾਡੇ ਦਿੱਤੇ ਆ ਕਿ ਉਹ ਮੈਂ ਉਹਨਾਂ ਨੂੰ ਅਪਣਾਵਾਂ। ਤੁਸੀਂ ਇਹ ਕੀ ਚਾਹੁੰਦੇ ਹੋ ਕਿ ਮੈਂ ਕਿਹੜੀ ਵੀਡੀਓ ਦਾ, ਜਿਹੜੀ ਵੀਡੀਓ ਹੁੰਦੀ ਹੈ ਸਾਡੀ, ਉਹਦੇ ਵਿੱਚ ਤੁਸੀਂ ਕੀ ਬਦਲਾਅ ਚਾਹੁੰਦੇ ਹੋ, ਕੀ ਤੁਸੀਂ ਰੋਕਣਾ ਚਾਹੁੰਦੇ ਹੋ, ਕੀ ਤੁਸੀਂ ਚਾਹੁੰਦੇ ਹੋ ਕਿ ਉਹਦੇ ਵਿੱਚ ਸ਼ਾਮਲ ਕੀਤਾ ਜਾਵੇ, ਉਹਦੇ ਵੀਡੀਓਜ਼ ਦੇ ਵਿੱਚ ਐਡ ਕੀਤਾ ਜਾਵੇ, ਜਾਂ ਜਿਹੜੇ ਵਿਸ਼ੇ ਅਸੀਂ ਲੈ ਕੇ ਆਉਂਦੇ ਹਾਂ ਉਹਨਾਂ ਨੂੰ ਤੁਸੀਂ ਚਾਹੁੰਦੇ ਹੋ ਕਿ ਬਦਲ ਦਈਏ, ਉਹ ਵਿਸ਼ਿਆਂ ਨੂੰ ਬਦਲ ਦਈਏ, ਉਹ ਉਹ ਕਹਾਣੀਆਂ ਨੂੰ ਬਦਲ ਦਈਏ, ਜਾਂ ਤੁਸੀਂ ਕੁਛ ਹੋਰ ਚਾਹੁੰਦੇ ਹੋ। ਇਸ ਕਰਕੇ ਕਿਰਪਾ ਕਰਕੇ ਮੈਨੂੰ ਕਮੈਂਟ ਕਰਕੇ ਆਪਣਾ ਫੀਡਬੈਕ ਜ਼ਰੂਰ ਦਿਓ, ਆਪਣੀ ਰਾਏ ਜ਼ਰੂਰ ਦਿਓ ਤੁਸੀਂ, ਕਿਉਂਕਿ ਤੁਹਾਡੀ ਰਾਏ ਦੇ ਨਾਲ ਹੀ ਇਹ ਸਾਰਾ ਕੁਛ, ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਛ ਪੋਸੀਬਲ ਹੋ ਸਕਦਾ। ਹਾਲਾਂਕਿ ਮੇਰਾ ਚਿਹਰਾ ਭਾਵੇਂ ਨਵਾਂ ਹੈ, ਪਰ ਮੈਂ ਤੁਹਾਡੇ ਨਾਲ ਬਹੁਤ ਦੇਰ ਤੋਂ ਜੁੜਿਆ ਹੋਇਆ ਹਾਂ। ਤੁਹਾਡੇ ਕਰਕੇ ਹੀ ਇਹ ਚੈਨਲ ਚੱਲ ਰਿਹਾ, ਤੁਹਾਡੇ ਸਿਰ 'ਤੇ ਹੀ ਇਹ ਚੈਨਲ ਚੱਲ ਰਿਹਾ। ਮੇਰਾ ਭਰਾ ਵਿੱਕੀ ਹੈ, ਉਹਦੀ ਸਭ ਤੋਂ ਵੱਡਾ ਯੋਗਦਾਨ ਹੈ। ਉਹ ਕੈਮਰਾ ਚਲਾਉਂਦਾ ਹੈ, ਪਰਦੇ ਦੇ ਪਿੱਛੇ ਰਹਿੰਦਾ, ਮੇਰਾ ਚਿਹਰਾ ਅੱਗੇ ਆਉਂਦਾ, ਪਰ ਵਿੱਕੀ ਦੇ ਕਰਕੇ ਬਹੁਤ ਮੇਰੀ ਮਦਦ ਹੁੰਦੀ ਹੈ, ਕਿਉਂਕਿ ਉਹਦੀ ਉਹ ਕੈਪਚਰ ਕਰਦਾ ਅਤੇ ਤਾਂ ਹੀ ਸਾਰਾ ਇਹ ਹੋ ਪਾਉਂਦਾ। ਇਸ ਲਈ ਫਿਰ ਤੋਂ ਦੁਬਾਰਾ ਤੋਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਪਿਛਲੇ ਦਸ, ਬਾਰਾਂ, ਤੇਰਾਂ ਦਿਨਾਂ ਤੋਂ ਜਿਹੜੀਆਂ ਵੀਡੀਓ ਨਹੀਂ ਅਸੀਂ ਦੇ ਪਾਏ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਅੱਗੇ ਇੱਕ ਦੋ ਦਿਨਾਂ ਤੋਂ ਫੇਰ ਤੋਂ ਇਹ ਸਿਲਸਿਲਾ ਰੈਗੂਲਰ ਚੱਲ ਪਊਗਾ ਅਤੇ ਪੰਜ ਹਜ਼ਾਰ ਦਾ ਪਰਿਵਾਰ ਬਣਾਉਣ ਲਈ, ਸਬਸਕ੍ਰਾਈਬਰ ਦਾ ਪਰਿਵਾਰ ਬਣਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਹੌਸਲਾ ਅਫਜ਼ਾਈ ਇਸੇ ਤਰੀਕੇ ਦੇ ਨਾਲ ਕਰਦੇ ਰਹੋ ਅਤੇ ਸਾਡੇ ਦੇ ਨਾਲ ਜੁੜੇ ਰਹੋ, ਵੇਖਦੇ ਰਹੋ Vocal Jaagmeet ਅਤੇ ਇਸੇ ਤਰੀਕੇ ਦੇ ਨਾਲ ਪਿਆਰ ਕਰਦੇ ਰਹੋ। ਅਤੇ ਆਪਣਾ ਕਮੈਂਟ ਵੀ ਜਦੋਂ ਵੀ ਕਰੋ, ਇਹ ਵੀਡੀਓ ਵੇਖੋ ਚਾਹੇ ਲਾਈਵ ਤੋਂ ਬਾਅਦ ਵੇਖੋ, ਤਾਂ ਇਹ ਜ਼ਰੂਰ ਕਮੈਂਟ ਕਰਿਓ ਜੇ ਕਿ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਸਾਡੇ ਨਾਲ ਜੁੜੇ ਹੋ। ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।